ਮਿੰਟੂ ਜੀ, ਖਾਸ ਖਬਰਾਂ ਵੱਲ ਆਉਣ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਕਰਨੀ ਚਾਹਣਾ।
ਕਰੋ ਜੀ ਕਰੋ, ਦੋ ਕਰ ਲਓ।
ਕੱਲ ਸਾਰੇ ਭਾਰਤ ਨੇ ਦੇਖਿਆ, ਆਪਾਂ ਵੀ ਦੇਖਿਆ, ਆਪਾਂ ਗੱਲ ਵੀ ਕਰ ਰਹੇ ਸੀ, Rahul Gandhi ਨੇ ਸੰਸਦ ਦੇ ਵਿੱਚ ਜਿਹੜਾ T20 ਖੇਡਿਆ, ਉਹਦੀ ਚਰਚਾ ਬਹੁਤ ਹੋ ਰਹੀ ਆ। ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਗੱਲਬਾਤ ਕੀਤੀ, ਬਹੁਤ ਸਾਰੇ ਮੁੱਦਿਆਂ ਨੂੰ ਉਠਾਇਆ ਤੇ ਜਿਹੜੀ ਚੀਜ਼ ਮੈਂ ਦੇਖੀ, ਉਹਨਾਂ ਦਾ ਕੌਨਫੀਡੈਂਸ, ਉਹਨਾਂ ਦੇ ਤਰਕ, ਜਿਸ ਹਿਸਾਬ ਨਾਲ ਉਹਨਾਂ ਨੇ ਗੱਲ ਕੀਤੀ, ਤੁਹਾਨੂੰ ਕਿਵੇਂ ਲੱਗਿਆ, ਕੀ ਸੋਚਦੇ ਹੋ ਤੁਸੀਂ?
ਨਹੀਂ ਦੇਖੋ, ਇਸ ਚੀਜ਼ ਦੀ ਇੱਕ ਨਾ ਝਲਕ ਜਿਹੜੀ ਆ, ਉਹ ਜਦੋਂ ਅਡਾਨੀ ਬਾਰੇ ਬੋਲੇ ਸੀਗੇ Rahul Gandhi ਪਿਛਲੀ ਸਰਕਾਰ ਵੇਲੇ, ਜਦੋਂ Lok Sabha, ਪਿਛਲੀ Lok Sabha ਸੀ ਬਤੌਰ ਐਮਪੀ, ਉਹ 40 ਕਿ 42 ਮਿੰਟ ਦੀ ਸੀਗੀ ਸਪੀਚ। ਉਹਦੇ 'ਚ ਝਲਕ ਮਿਲ ਗਈ ਸੀ ਕਿ ਜੇ ਦੁਬਾਰਾ ਸਦਨ ਦੇ ਵਿੱਚ Rahul Gandhi ਆਪੋਜੀਸ਼ਨ ਦੇ ਤੌਰ ਤੇ ਆਉਂਦੇ ਆ ਤਾਂ ਉਹਨਾਂ ਦੇ ਜਿਹੜੇ ਸੁਰ ਹੋਣਗੇ ਲਗਭਗ ਇਸੇ ਤਰ੍ਹਾਂ ਦੇ ਹੋਣਗੇ। ਫਿਰ ਜੇ ਤੁਸੀਂ ਵੇਖੋਗੇ ਤਾਂ ਜਦੋਂ ਇਹਨਾਂ ਨੂੰ ਆਪੋਜੀਸ਼ਨ ਦਾ ਲੀਡਰ ਬਣਾਇਆ ਗਿਆ, ਮੈਂ ਤੁਹਾਨੂੰ ਉਸ ਵੇਲੇ ਹੀ ਕਿਹਾ ਸੀਗਾ ਕਿ ਇਹ ਇੱਕ ਮੂਵ ਜਿਹੜਾ ਹੈ ਨਾ, ਉਹ ਇੰਡੀਆ ਗੱਠਜੋੜ ਦਾ ਬੜਾ ਸੋਚਿਆ ਸਮਝਿਆ ਮੂਵ ਹੈ। ਕਿਉਂ? ਕਿਉਂਕਿ ਜਦੋਂ ਆਪਾਂ ਵਿਰੋਧੀ ਧਿਰ ਦੇ ਆਗੂ ਨੂੰ ਦੇਖਦੇ ਹਾਂ ਤਾਂ ਠੀਕ ਹੈ, ਟੋਕਾ ਟੋਕਾਈ ਕੱਲ ਵੀ ਹੋਈ ਆ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨੇ ਇੰਟਰਵੀਨ ਕੀਤਾ, ਜਿਹੜਾ ਮੈਨੂੰ ਲੱਗਦਾ ਕਿ ਆਪਣੀ ਸੰਭਾਲਾ 'ਚ ਪਹਿਲੀ ਵਾਰੀ ਵੇਖਿਆ। ਖੁਦ ਅਮਿਤ ਸ਼ਾਹ ਉਹ ਵੀ ਇੰਟਰਵੀਨ ਕਰ ਰਹੇ ਸੀਗੇ, ਕਈ ਜਿਹੜੇ ਸੀਗੇ ਮਤਲਬ ਮੰਤਰੀ, ਉਹ ਵੀ ਰੌਲਾ ਪਾ ਰਹੇ ਸੀਗੇ। ਤੇ ਜਦੋਂ ਐਨਡੀਏ ਵਾਲੇ ਰੌਲਾ ਪਾ ਰਹੇ ਸੀ ਐਮਪੀ, ਤੇ ਜਿਹੜੇ ਬਿਰਲਾ ਸਾਹਿਬ ਮਤਲਬ ਕਿ ਸਸਪੈਂਡ ਕਰਨ ਲੱਗਿਆ ਮਿੰਟ ਮਾਰਦੇ ਆ, ਯਾਨੀ ਬੜੇ ਕਰੜੇ ਸੁਭਾਅ ਦੇ ਨਜ਼ਰ ਆਉਂਦੇ ਆ, ਉਹ ਉੱਥੇ ਖਾਮੋਸ਼ ਸਨ, ਇਹ ਵੀ ਨਹੀਂ ਸੀ ਕਹਿ ਰਹੇ ਕਿ ਚੁੱਪ ਕਰੋ। ਤੇ ਇਹ ਗੱਲ ਆਪਾਂ ਪਹਿਲਾਂ ਹੀ ਕਹੀ ਸੀਗੀ ਕਿ ਆਪੋਜੀਸ਼ਨ ਦੇ ਲੀਡਰ ਨੂੰ ਬੋਲਣ ਤੋਂ ਨਹੀਂ ਰੋਕਿਆ ਜਾ ਸਕਦਾ, ਉਹਨਾਂ ਬੋਲਣਾ ਹੀ ਬੋਲਣਾ। ਹੁਣ ਜਿਸ ਅੰਦਾਜ਼ 'ਚ ਬੋਲੇ, ਬਿਲਕੁਲ ਗੱਲ ਤੁਹਾਡੀ ਦਰੁਸਤ ਹੈ ਕਿ ਕੱਲ ਲੋਕ ਇਸ ਤਰ੍ਹਾਂ ਵੇਖ ਰਹੇ ਸਨ ਆਪਣੇ ਮੋਬਾਈਲਾਂ ਤੇ ਜਾਂ ਟੀਵੀ ਤੇ, ਜਿਸ ਤਰ੍ਹਾਂ ਉਹਨਾਂ ਨੇ ਕੋਈ ਕ੍ਰਿਕਟ ਦਾ ਮੈਚ ਹੀ ਜਿਹੜਾ ਉਹ ਵੇਖਣਾ ਹੋਵੇ।
ਜੀ ਬਿਲਕੁਲ।
ਕਿਉਂਕਿ ਇੱਥੇ ਸਾਫ਼ ਸੀ ਕਿ ਨਾ ਹਾਕੀ ਨਾ ਬੱਲਾ, ਚੱਲੂ ਕੰਮ ਕੱਲੇ ਨੂੰ ਕੱਲਾ। ਉਹ ਆਮੋ ਸਾਹਮਣੇ ਜਿਹੜੇ ਹੈ ਦੋ ਵੱਡੇ ਨੇਤਾ ਹੋ ਗਏ। ਹਾਲਾਂਕਿ ਜੇ ਤੁਸੀਂ ਦੇਖੋਗੇ ਤਾਂ Rahul Gandhi ਨੇ, ਮੈਂ ਸਮਝਦਾ ਕਿ ਠੀਕ ਆ, ਜਿਸ ਤਰ੍ਹਾਂ ਉੱਥੇ ਸਫਾਈ ਦੇ ਦਿੱਤੀ ਸੀਗੀ, ਉਹ ਭਾਜਪਾ ਨੇ ਉਸ ਗੱਲ ਨੂੰ ਮਰੋੜਿਆ, ਕਿਉਂਕਿ Rahul Gandhi ਨੇ ਸਾਫ਼ ਕਰ ਦਿੱਤਾ ਸੀਗਾ ਕਿ ਮੈਂ ਤੁਹਾਨੂੰ ਕਹਿ ਰਿਹਾ ਜਿਹੜੇ ਤੁਸੀਂ ਹੋ ਆਰਐਸਐਸ ਵਾਲੇ ਹੋ, ਮੋਦੀ ਹੈ, ਇਹ ਭਾਰਤੀ ਜਨਤਾ ਪਾਰਟੀ ਵਾਲੇ, ਕਿ ਤੁਸੀਂ ਆਪਣੇ ਆਪ ਨੂੰ ਵਿਖਾਵੇ ਦੇ ਤੌਰ ਤੇ ਹਿੰਦੂ ਦਰਸਾਉਂਦੇ ਹੋ, ਪਰ ਤੁਸੀਂ ਕਿਤੇ ਨਾ ਕਿਤੇ ਹਿੰਸਾ ਦੇ ਮੁਦਈ ਹੋ। ਸਾਫ਼ ਕਰ ਦਿੱਤਾ ਸੀ, ਸਪਸ਼ਟੀਕਰਨ ਦੇ ਦਿੱਤਾ ਸੀਗਾ ਇਸ ਬਾਬਤ।
ਪਰੰਤੂ ਉਹ ਫਿਰ ਮਾਮਲਾ ਜਿਹੜਾ ਦੂਸਰੇ ਪੱਖ ਨੂੰ ਮੋੜਿਆ ਗਿਆ, ਜਿਹੜਾ ਰਾਜਨੀਤੀ 'ਚ ਸੁਭਾਵਿਕ ਹੈ।
ਹੁੰਦਾ ਹੈ, ਬਿਲਕੁਲ।
ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਕਿ ਇੱਥੋਂ ਤੱਕ ਨੌਬਤ ਹੀ ਨਾ ਆਵੇ। ਤੁਸੀਂ ਪਹਿਲਾਂ ਹੀ ਇਸ ਗੱਲ ਨੂੰ ਸ਼ਾਮਲ ਕਰ ਲਓ ਕਿ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਜੋ ਹਿੰਦੂਆਂ ਦੇ ਬਈ ਲੰਬੜਦਾਰ ਕਹਾਉਂਦੇ ਹੋ, ਤਾਂ ਤੁਹਾਡੀ ਜਿਹੜੀ ਪ੍ਰਵਿਰਤੀ ਉਹ ਇਸ ਤਰ੍ਹਾਂ ਦੀ ਹੈ।
ਜੀ। ਜੀ। ਜੀ ਜੀ ਜੀ।
ਗੱਲ ਪਹਿਲੀਆਂ 'ਚ ਸਪਸ਼ਟ ਹੋ ਜਾਂਦਾ, ਕਿਉਂਕਿ ਉਹ ਜਿਹੜਾ ਵਾਇਰਲ ਤੁਸੀਂ ਵੀਡੀਓ ਦਾ ਹਿੱਸਾ ਦੇਖੋ ਕਿ ਉਹਨਾਂ ਕੋ ਕੱਟਿਆ ਗਿਆ, ਜਿਹੜਾ ਸਪਸ਼ਟੀਕਰਨ ਸੀਗਾ, ਜਿਹੜਾ ਗੱਜ ਵੱਜ ਕੇ ਕਿਹਾ ਗਿਆ ਕਿ ਮੈਂ ਤੁਹਾਨੂੰ ਕਹਿ ਰਿਹਾ, ਉਹ ਹਿੱਸਾ ਨਾ ਗੋਦੀ ਮੀਡੀਆ ਨੇ ਚਲਾਇਆ, ਨਾ ਇਹਨਾਂ ਦੀ ਟਰੋਲ ਆਰਮੀ ਨੇ।
ਬਿਲਕੁਲ। ਜੀ।
ਫਿਰ ਕੁਝ ਧਾਰਮਿਕ ਮਹਾਪੁਰਸ਼ਾਂ ਦੀਆਂ ਫੋਟੋਆਂ, ਉਹ ਚੀਜ਼ਾਂ ਤੋਂ ਵੀ ਗੁਰੇਜ਼ ਕੀਤਾ ਜਾ ਸਕਦਾ।
ਜੀ।
ਫੈਕਚੁਅਲੀ ਹਾਲੇ ਵੀ ਇਹਨਾਂ ਨੂੰ ਮੈਨੂੰ ਲੱਗਦਾ ਕਿ ਹੋਰ ਸਾਊਂਡ ਹੋਣ ਦੀ ਜ਼ਰੂਰਤ ਹੈ।
ਸੁਧਾਰਨ ਦੀ ਲੋੜ ਹੈ, ਬਿਲਕੁਲ।
ਕਿਉਂ? ਕਿਉਂਕਿ ਕੱਲ ਅਗਨੀਵੀਰ ਦੇ ਮਾਮਲੇ 'ਚ ਤੁਸੀਂ ਦੇਖੋ ਕਿ ਪੰਜਾਬ 'ਚੋਂ ਹੀ ਇੱਕ ਜਿਹੜਾ ਹੈ ਪਰਿਵਾਰ ਸਾਹਮਣੇ ਆ ਗਿਆ ਕਿ ਸਾਨੂੰ 48 ਲੱਖ ਰੁਪਈਆ ਮਿਲਿਆ ਹੈ।
ਜੀ। ਹੂੰ ਹੂੰ
ਤੁਸੀਂ ਮਤਲਬ ਕਿ ਅਗਨੀਵੀਰ ਸਕੀਮ ਦੀ ਮੁਖਾਲਫਤ ਜਦੋਂ ਕਰ ਰਹੇ ਹੋ ਤਾਂ ਤੁਹਾਡੇ ਕੋਲ ਫੈਕਚੁਅਲੀ ਜਾਣਕਾਰੀ ਜਿਹੜੀ ਹੈ ਨਾ, ਉਹ ਭਰਪੂਰ ਹੋਣੀ ਚਾਹੀਦੀ ਆ, ਠੋਸ ਹੋਣੀ ਚਾਹੀਦੀ ਆ।
ਜੀ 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 ਬਿਲਕੁਲ।
ਤੇ ਆਪਾਂ ਨੂੰ ਪਤਾ ਹੈ ਕਿ ਜਦੋਂ ਪਹਿਲਾ ਅਗਨੀਵੀਰ ਸ਼ਹੀਦ ਹੋਇਆ ਸੀਗਾ, ਮੈਂ ਤਾਂ ਉਹਨਾਂ ਨੂੰ ਸ਼ਹੀਦ ਹੀ ਕਹੂੰਗਾ, ਜਿਹੜਾ ਵੀ ਬੰਦਾ ਆਪਣੇ ਦੇਸ਼ ਲਈ ਬਾਰਡਰ ਤੇ ਜਾ ਕੇ ਮਰ ਰਿਹਾ ਯਾਰ, ਤਾਂ ਉਹ ਜਦੋਂ ਕੁਰਬਾਨ ਹੋ ਰਿਹਾ ਤਾਂ ਉਹ ਸ਼ਹੀਦ ਹੀ ਹੈ।
ਜੀ। ਹੂੰ। ਜੀ
ਤਾਂ ਹੁਣ ਉੱਥੇ ਕੀ ਹੋਇਆ ਸੀਗਾ, ਤੁਹਾਨੂੰ ਯਾਦ ਹੋਣਾ, ਸਲਾਮੀ ਤੋਂ ਬਹੁਤ ਜ਼ਿਆਦਾ ਕੰਟਰੋਵਰਸੀ ਹੋ ਗਈ ਸੀ ਪੰਜਾਬ 'ਚ, ਤੇ ਉਸ ਤੋਂ ਬਾਅਦ ਮਾਨ ਸਾਹਿਬ ਖੁੱਲੇ ਰੂਪ 'ਚ ਹੱਕ 'ਚ ਆ ਗਏ ਸੀਗੇ।
ਜੀ ਜੀ ਬਿਲਕੁਲ। ਹੂੰ।
ਤਾਂ ਗੱਲ ਇਹ ਆ ਕਿ ਇਹ ਚੀਜ਼ਾਂ ਤੋਂ ਬਚਦੇ ਆ। ਬਾਕੀ ਵਧੀਆ ਖੇਡੇ ਆ ਤੇ ਬੜਾ ਦੱਬ ਕੇ ਖੇਡੇ ਆ, ਧੋ ਕੇ ਰੱਖ ਦਿੱਤਾ। ਕਿਸਾਨਾਂ ਦੀ ਗੱਲ ਕਰ ਦਿੱਤੀ, ਨੀਟ ਦੀ ਗੱਲ ਕਰ ਦਿੱਤੀ। ਮੈਨੂੰ ਅੱਛਾ ਲੱਗਿਆ ਕਿ ਉਹਨਾਂ ਕੋਲ ਡਾਟਾ ਸੀਗਾ, ਉਹ ਪਤਾ ਨਹੀਂ ਕਿੱਥੋਂ ਆਇਆ। ਉਹ ਕਹਿੰਦੇ ਆ ਕਿ ਜੀ ਵੇਖੋ, ਗੱਲ ਇਹ ਆ ਕਿ ਤੁਸੀਂ 7 ਸਾਲਾਂ 'ਚ 2 ਕਰੋੜ ਨੌਜਵਾਨਾਂ ਦੀ ਜ਼ਿੰਦਗੀ ਦਾ, ਬੱਚਿਆਂ ਦੀ ਜ਼ਿੰਦਗੀ ਦਾ ਕੀ ਤਮਾਸ਼ਾ ਬਣਾ ਕੇ ਰੱਖ ਦਿੱਤਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਈਆਂ ਤੇ ਬਹੁਤ ਅੱਛੇ ਤਰੀਕੇ ਨਾਲ ਗੱਲ ਹੋਈ ਹੈ। ਪਰ ਹੁਣ ਵੇਖੋ ਮੋਦੀ ਸਾਹਿਬ ਦੀ ਵਾਰੀ ਹੈ, ਉਹ ਵੀ ਭਾਸ਼ਣ ਕਲਾ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਮਹਾਰਥੀ ਆ, ਉਹ ਵੀ ਚੁਣ ਚੁਣ ਕੇ ਨਿਸ਼ਾਨੇ ਲਾਉਣਗੇ ਜਿਵੇਂ ਇਹਨਾਂ ਨੇ ਲਾਏ ਆ।
ਹੂੰ। ਜੀ ਜੀ ਬਿਲਕੁਲ ਬਿਲਕੁਲ। ਹੂੰ।
ਤਾਂ ਉਹ ਜਵਾਬ ਅੱਜ ਆਏਗਾ, 4 ਵਜੇ ਸ਼ੁਰੂ ਹੋ ਜਾਣਾ ਭਾਸ਼ਣ, ਤੇ ਆਪਾਂ ਚਲੋ ਕੱਲ ਉਹਦੇ ਤੇ ਵੀ ਗੱਲ ਕਰ ਲਵਾਂਗੇ।
ਜੀ।
ਤੇ ਸਦਨ 'ਚ ਮੈਂ ਐਸੀ ਗਹਿਮਾ ਗਹਿਮੀ ਦੇਖ ਕੇ ਖੁਸ਼ ਹਾਂ। ਵੈਸੇ ਤੇ ਚਲੋ ਇਹ ਹਰੇਕ ਦੇਸ਼ ਦੇ ਲੋਕਤਾਂਤਰਿਕ ਢਾਂਚੇ 'ਚ ਹੋਣਾ ਵੀ ਚਾਹੀਦਾ ਕਿ ਇੰਡੀਆ 'ਚ ਘੱਟੋ ਘੱਟ ਨਾ ਪਹਿਲੀ ਵਾਰ ਦੇਖਿਆ ਕਿ ਹੁਣ ਆਹ 10-12 ਸਾਲ ਦੇ ਵਿੱਚ ਕਿ ਹਾਂਜੀ ਹਾਂਜੀ ਕਿ ਬਾਈ ਠੀਕ ਆ, ਇਦਾਂ ਕੰਮ ਚੱਲਣਾ ਚਾਹੀਦਾ, ਲੋਕਾਂ ਦੇ ਮੁੱਦੇ ਜਿਹੜੇ ਆਪੋਜੀਸ਼ਨ ਨੂੰ ਚੁੱਕਣੇ ਚਾਹੀਦੇ ਆ ਤੇ ਉਹਨਾਂ ਨੂੰ ਜਵਾਬਦੇਹ ਹੋਣਾ ਚਾਹੀਦਾ, ਤੇ ਬਾਕੀ ਨਿੱਜੀ ਟੀਕਾ ਟਿੱਪਣੀਆਂ ਤੋਂ ਆਪਾਂ ਕੀ ਲੈਣਾ ਹੈ।
ਜੀ। ਕੰਨ ਜੇ ਖੜੇ ਹੋ ਗਏ ਥੋੜ੍ਹੇ ਜਿਹੇ। ਹੂੰ। ਜੀ।
ਤੇ ਦੂਜੀ ਗੱਲ ਹੈ ਕਿ ਪੰਜਾਬ ਦੇ ਐਮਪੀ ਵੀ ਕੱਲ ਗਰਜੇ ਨੇ, ਮੀਤ ਹੇਅਰ ਨੇ ਆਪਣੀ ਗੱਲ ਕਹੀ ਔਰ ਮੈਨੂੰ ਖੁਸ਼ੀ ਦੀ ਗੱਲ ਹੈ, ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਬਈ ਇੱਕ ਸਾਥੀ ਨੇ ਲਿਖਿਆ, ਮੈਨੂੰ ਕਿਸੇ ਨੇ ਹੁਣੇ ਭੇਜਿਆ ਸੀ ਕਿ ਗੁਰੂਸਰ ਤੋਂ Lok Sabha ਤੱਕ।
ਜੀ। ਹੂੰ। ਕੀ ਬਾਤ।
ਤਾਂ ਮਤਲਬ ਕਿ ਉਹ ਇੱਕ ਚੀਜ਼ ਮੈਂ ਮਤਲਬ ਕਿ ਮੇਰੇ ਧਿਆਨ ਗੋਚਰ ਆਈ ਤੇ ਮੈਂ ਲਿਖੀ ਸੀਗੀ ਕਿ ਤਿੰਨੇ ਵੱਡੀਆਂ ਗੇਮਾਂ ਦੀ ਜਿਹੜੀ ਲੀਡ ਹੈ ਸਾਡੇ ਕੋਲ ਹੈ, ਪੰਜਾਬੀਆਂ ਕੋਲ। ਚੌਥੀ ਜੇ ਹਰਮਨਪ੍ਰੀਤ ਕੌਰ ਨੂੰ ਵੀ ਜੋੜ ਦਈਏ, ਪਰ ਉਹ ਗੇਮ ਇੱਕੋ ਹੀ ਆ, ਕ੍ਰਿਕਟ ਆ। ਤਾਂ ਕਹਿਣ ਦਾ ਮਤਲਬ ਹੈ ਕਿ ਮੀਤ ਹੇਅਰ ਨੇ ਉਸ ਗੱਲ ਦਾ ਵੀ ਜ਼ਿਕਰ ਕੀਤਾ। ਤਾਂ ਕਿਸੇ ਸਾਥੀ ਪੱਤਰਕਾਰ ਦੀ ਕੋਈ ਲਿਖਤ ਮੈਨੂੰ ਭੇਜੀ ਗਈ ਸੀਗੀ, ਚਲੋ ਸਾਡੇ ਵਾਸਤੇ ਖੁਸ਼ੀ ਦਾ ਸਬੱਬ ਆ, ਪਰ ਉਹ ਕੰਮ ਦਾ ਹਿੱਸਾ ਆ।
ਜੀ।
ਰਾਜਾ ਵੜਿੰਗ ਨੇ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ, ਜਿਹੜਾ ਉਹਨਾਂ ਦਾ ਵਚਨ ਸੀਗਾ ਪਰਿਵਾਰ ਦੇ ਨਾਲ।
ਜੀ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਜੋ ਸਾਡਾ ਪੈਸਾ ਧੇਲਾ ਰੋਕਿਆ ਉਹਦੀ ਗੱਲ ਮੀਤ ਹੇਅਰ ਨੇ ਚੁੱਕੀ ਆ, ਪੰਜਾਬੀ ਚ ਭਾਸ਼ਣ ਦਿੱਤੇ ਆ।
ਜੀ,
ਚਲੋ ਇਹ ਚੀਜ਼ ਜਿਹੜੀ ਆ ਉਹ ਚੰਗੀ ਆ ਕਿ ਸਾਨੂੰ ਆਪਣੇ ਹੱਕਾਂ ਵਾਸਤੇ ਬੋਲਣਾ ਚਾਹੀਦਾ। ਬਾਕੀ ਇੱਟ ਖੜਕਾ ਤੇ ਚੱਲਦਾ ਰਹੇਗਾ। ਹਾਲੇ ਤੇ ਪ੍ਰਿਯੰਕਾ ਗਾਂਧੀ ਨੇ ਆਉਣਾ ਹੈ। ਇਹ ਭੈਣ ਭਰਾ ਦੀ ਜੋੜੀ ਤੇ ਉਧਰੋਂ ਗੁਜਰਾਤੀਆਂ ਦੀ ਜੋੜੀ, ਇਹ ਆਪਸ ਦੇ ਵਿੱਚ ਫਿਰ ਮੁੜ ਕੇ ਟਕਰਾਏਗੀ ਜੀ। ਹਾਂਜੀ ਹਾਂਜੀ
ਜੀ। ਆਕਾਸ਼ਦੀਪ ਹੋਰਾਂ ਦਾ ਆਪਾਂ ਨੂੰ ਆਇਆ ਜੀ ਕੰਟਰੀਬਿਊਸ਼ਨ, ਸ਼ੁਕਰੀਆ ਜੀ। ਮੰਨੂ ਇੰਜੀਨੀਅਰ ਜੀ, ਆਪਾਂ ਆਉਣੇ ਆ ਸੁਰਜੀਤ ਕੌਰ ਹੋਰਾਂ ਵੱਲ ਵੀ, ਉਹ ਖਬਰ ਤੇ ਵੀ ਆਉਣੇ ਆ। ਗੁਰਲਾਲ ਸਿੰਘ ਕੰਗ ਜੀ, ਅਕਾਲੀ ਦਲ ਨੇ ਬੀਬੀ ਸੁਰਜੀਤ ਕੌਰ ਤੋਂ ਹਮਾਇਤ ਵਾਪਸ ਲਈ, ਆਪਾਂ ਕਰਦੇ ਹਾਂ ਜੀ ਇਸ ਬਾਰੇ ਗੱਲ ਵੀ।
ਜੀ।
ਮਿੰਟੂ ਜੀ, ਇਸ ਖਬਰ ਤੇ ਆਉਣ ਤੋਂ ਪਹਿਲਾਂ ਮੈਂ ਖਬਰ ਹੋਰ ਲੈਣੀ ਚਾਹੁੰਦਾ, ਜ਼ਰੂਰੀ ਖਬਰ ਜਿਹੜੀ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ, ਅੰਮ੍ਰਿਤਪਾਲ ਸਿੰਘ ਤੋਂ ਬਾਅਦ ਉਹਨਾਂ ਦੇ ਸਾਥੀਆਂ ਦੇ ਕਈਆਂ ਦੇ ਬਿਆਨ ਆਏ ਵੀ ਉਹ ਵੀ ਜਿਮਨੀ ਚੋਣਾਂ ਲੜ ਰਹੇ ਆ ਪਹਿਲਾਂ ਬਾਜੇ ਕੇ, ਫਿਰ ਰਾਓ ਕੇ।
ਜੀ। ਜੀ।
ਕੀ ਇਹ ਸਾਰਾ ਕੁਝ ਸਹਿਮਤੀ ਨਾਲ ਹੋ ਰਿਹਾ? ਇਹਦੇ ਵਿੱਚ ਲੋਕ ਥੋੜ੍ਹੇ ਜਿਹੇ ਕਨਫਿਊਜ਼ ਹੈ ਵੀ ਉਹ ਕਿਤੇ ਆਪਣੇ ਆਪ ਤਾਂ ਨਹੀਂ ਕਿਤੇ ਬਿਆਨ ਦੇ ਰਹੇ ਜਾਂ ਇਹ ਅੰਮ੍ਰਿਤਪਾਲ ਸਿੰਘ ਦੀ ਸਹਿਮਤੀ ਨਾਲ ਹੋ ਰਿਹਾ ਸਾਰਾ ਕੁਝ?
ਨਹੀਂ, ਦੇਖੋ, ਇਹ ਸਭ ਤੋਂ ਜ਼ਿਆਦਾ ਚਰਚਾ ਅੱਜ ਸਵੇਰ ਤੋਂ ਛਿੜ ਗਈ ਆ।
ਜੀ।
ਕਿਉਂ? ਬੁਨਿਆਦੀ ਤੌਰ ਤੇ ਕੀ ਹੈ ਕਿ ਗੱਲ ਤੇ ਸਾਰੀ ਡਿਬਰੂਗੜ੍ਹ ਤੋਂ ਨਿਕਲ ਰਹੀ ਹੈ ਤੇ ਜ਼ਰੀਆ ਕਿਹੜੇ ਆ ਕਿ ਜਿਹੜੇ ਜੀ ਆ ਉਹਨਾਂ ਦੇ ਟੱਬਰ ਦੇ, ਉਹਨਾਂ ਨੇ ਆਪੋ ਆਪਣੇ ਪੱਧਰ ਤੇ ਪੁਸ਼ਟੀ ਕਰ ਦਿੱਤੀ ਐਲਾਨ ਕਰ ਦਿੱਤਾ
ਜੀ ਜੀ। ਜੀ, ਜੀ।
ਹੁਣ ਇਸ ਸਾਰੇ ਜੋ ਵੀ ਤੁਸੀਂ ਦੇਖੋਗੇ ਸਿਲਸਿਲੇ ਦੇ ਵਿੱਚ ਜੋ ਵੀ ਇਹ ਚੱਲ ਰਿਹਾ ਹੈ, ਤਾਂ ਉਹਦੇ ਵਿੱਚ ਸਭ ਤੋਂ ਅਹਿਮ ਕੜੀ ਨੇ ਰਾਜਦੇਵ ਸਿੰਘ ਖਾਲਸਾ ਉਹਨਾਂ ਨੇ ਅੱਜ ਇਸ ਗੱਲ ਤੇ ਜ਼ੋਰ ਦਿੱਤਾ ਹੈ, ਜਾਂ ਕਹਿ ਲਓ ਕਿ ਇੱਕ ਦਾਅਵਾ ਕਰ ਦਿੱਤਾ ਕਿ ਦਰਅਸਲ ਜਿਮਨੀ ਚੋਣ ਲੜਨੀ ਹੈ ਕਿ ਨਹੀਂ ਲੜਨੀ, ਹਾਲੇ ਤੱਕ ਭਾਈ ਸਾਹਿਬ ਨੇ ਤੇ ਫੈਸਲਾ ਹੀ ਨਹੀਂ ਕੀਤਾ।
ਜੀ। ਜੀ,